ਇਹ ਦੱਸਦੇ ਆ ਚੱਡੇ ਪਾੜਦੇ ਇਹਦੇ, ਜਿਵੇਂ ਕੋਈ ਮੁੰਡਾ ਗੋਰਾ ਦੱਸਦਾ ਮੇਰੇ ਚੱਡੇ ਪਾੜ ਤੇ ਉਹਦੇ ਲੈਟਰਿੰਗ ਵਾਲਾ ਪਾਣੀ ਮੂੰਹ ਦੇ ਵਿੱਚ ਪਾਇਆ। ਵੀ ਇੰਨਾ ਤਸ਼ੱਦਦ ਢਾਉਣਾ ਕੀ ਗੱਲ, ਇਹ ਪਾਕਿਸਤਾਨ ਤੋਂ ਆਏ ਆ ਕੋਈ? ਪਰ ਆ ਜਿਹੜੀ ਬੀਬੀ ਐਸਐਸਪੀ ਸਾਹਿਬ ਆ, ਮੈਨੂੰ ਤੇ ਪਤਾ ਨਹੀਂ ਇਹ ਬੀਬੀ ਆ ਨਾ ਕਾਂ ਟੰਗ ਕੇ ਰੱਖ ਦਿੰਦੇ ਵਿਚਾਲੇ। ਸਹੀ ਮਾਇਨੇ ਤਾਂ ਹੁਣ ਸਾਡਾ ਵੀ ਇੱਕ ਕਾਂ ਟੰਗਿਆ ਪਿਆ, ਸਾਡਾ ਪਰਚਾ ਹੀ ਲਮਕੀ ਜਾਂਦਾ ਐਂ ਕਰਕੇ, ਕਦੇ ਐਂ ਹੋ ਜਾਂਦਾ ਕਦੇ ਐਂ, ਜਿੱਧਰ ਨੂੰ ਹਵਾ ਆਉਂਦੀ ਆਉਣ ਨੂੰ ਹੋ ਜਾਂਦਾ।
ਖਾਰਜ ਨਹੀਂ ਹਲੇ ਕੀਤਾ ਗਿਆ, ਸਿਰਫ ਸਾਨੂੰ ਜਿਹੜਾ ਬਾਹਰ ਕੀਤਾ ਗਿਆ ਗਾ, ਇੱਕ ਵਾਰੀ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ ਗਾ।
ਜੀ।
ਜਿਹੜਾ ਜਥੇਬੰਦੀਆਂ ਨਾਲ ਐਕਸ਼ਨ ਕਮੇਟੀ ਨਾਲ ਮੀਟਿੰਗ, ਜਿਹੜੀ ਮੀਟਿੰਗ ਹੋਈ ਆ ਡੀਸੀ ਸਾਹਿਬਾਨਾਂ ਦੀ, ਐਸਐਸਪੀ ਸਾਹਿਬਾਨ ਦੀ, ਤਾਂ ਉਹਦੇ 'ਚ ਇਹ ਕਹਿ ਦਿੱਤਾ ਗਿਆ ਵੀ ਇਹਨਾਂ ਦਾ ਪਰਚਾ ਜਿਹੜਾ ਉਹ ਖਾਰਜ ਕਰ ਦਿੱਤਾ ਜਾਵੇਗਾ।
ਹੂੰ। ਹੂੰ।
ਉਹ ਅਖਰਾਜ ਰਿਪੋਰਟ ਹੈ, ਕਦੋਂ ਦਿੰਦੇ ਆ ਇਹ ਹੁਣ ਅੱਗੇ ਪਤਾ ਲੱਗੂਗਾ। ਵੀ ਮੈਂ ਜੇਲ੍ਹ 'ਚ ਸੀ, ਉਸ ਰਿਮਾਂਡ 'ਤੇ ਸੀਗਾ, ਉੱਧਰੋਂ ਹੀ ਮੈਨੂੰ ਲੈ ਕੇ ਆਂਦਾ। ਹਾਲੇ ਮੇਰੀ ਤਬੀਅਤ ਠੀਕ ਨਹੀਂ ਸੀਗੀ, ਤਾਂ ਕਰਕੇ ਵੀ ਮੈਂ ਤਾਂ ਕਰਕੇ ਵੀ ਐਕਸ਼ਨ ਕਮੇਟੀ ਨਾਲ ਗੱਲਬਾਤ
ਬੋਲਿਆ ਵੀ ਨਹੀਂ ਜਾ ਰਿਹਾ ਤੁਹਾਡੇ।
ਤੁਰਿਆ ਵੀ ਨਹੀਂ ਜਾਂਦਾ, ਤੁਰਿਆ ਵੀ ਨਹੀਂ ਜਾਂਦਾ।
ਹੋਈ ਨਹੀਂ, ਗੱਲਬਾਤ ਨਹੀਂ ਹੋਈ ਪੂਰੀ, ਤਾਂ ਕਰਕੇ ਅਸੀਂ।
ਇਹ ਤਸ਼ੱਦਦ ਕਿਉਂਕਿ ਇਹ ਜਿਹੜੇ ਕਹਿ ਲਓ ਨਾ, ਪਤਾ ਨਹੀਂ ਇਹ ਜਿਹੜੀਆਂ ਸੋਟੀਆਂ ਲਿਆਉਂਦੇ ਆ ਉਹ ਚੈੱਕ ਕਰਨ ਵਾਸਤੇ ਰੱਖੇ ਆ ਬੰਦੇ, ਆਮ ਬੰਦੇ, ਪਤਾ ਨਹੀਂ ਜਿਹੜੇ ਇਹਨਾਂ ਹਥਿਆਰ ਉਹ ਚੈੱਕ ਕਰਨ ਵਾਸਤੇ ਰੱਖੇ ਆ। ਖੌਰੇ ਕੋਈ ਇਹਨਾਂ ਨੂੰ ਡਾਕਟਰਾਂ ਦਾ ਵੀ ਇਹਨਾਂ ਨੂੰ ਭਾਈ ਤੁਸੀਂ ਤੰਗ ਪਰੇਸ਼ਾਨ ਕਰੋ, ਇਹਨਾਂ ਨੂੰ ਐਸਾ ਤੁਸੀਂ ਟੌਰਚਰ ਕਰੋ ਵੀ ਸਾਡੇ ਕੋਲੇ ਆਉਣ।
ਬਈ ਜਦੋਂ
ਲਹਿਰ ਇੱਕ 27 ਦੀ ਝਾੜੂ ਦੀ ਆਉਣੀ ਆ, ਉਹ ਸਾਰਾ ਪੰਜਾਬ ਵੇਖੂਗਾ।
ਲਹਿਰ ਤਾਂ ਦਿੱਲੀ 'ਚ ਵੀ ਚੱਲੀ ਸੀ।
ਉਹ ਤਾਂ ਹੁਣ ਇੱਕ ਉਹ ਕਿਹੜੀ ਲਹਿਰ ਆ, ਉਹ ਤਾਂ ਥੋੜੀ ਜਿਹੀ ਲਹਿਰੀ ਸੀਗੀ ਜਿਹੜੀ ਉਹ ਸੁੱਖੇ ਲਈ ਨਹੀਂ ਲਹਿਰੀ ਬਣਾਉਣ ਦੇ ਦੁਕਾਨਾਂ ਤੇ, ਇਹ ਤਾਂ ਲਹਿਰ ਚੱਲਣੀ ਪੂਰੀ 140 ਦੀ ਸਪੀਡ ਤੇ।
ਹੂੰ।
ਪਹਿਲੀ ਵਾਰੀ ਕੋਈ ਮੁੱਖ ਮੰਤਰੀ ਵੇਖੋਗੇ, ਜਿਹੜਾ ਮੁੱਖ ਮੰਤਰੀ ਹਰੇ ਤਾਂ ਬਹੁਤ ਹੋਣਗੇ ਪਰ ਕੋਮਾ 'ਚ ਪਹਿਲੀ ਵਾਰੀ ਕੋਈ ਜਾਊਗਾ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਚਲੋ ਠੀਕ ਆ, ਤੁਹਾਨੂੰ ਸਰਕਾਰ ਦਾ ਡਰ ਨਹੀਂ, ਤੁਹਾਨੂੰ ਲੋਕਾਂ ਦਾ ਡਰ ਨਹੀਂਗਾ, ਪਾਵਰ ਆ ਤੁਹਾਡੇ ਕੋਲ। ਹੁਣ ਤੁਸੀਂ 58 ਸਾਲ ਤੁਹਾਡੇ ਕੋਲ ਪਾਵਰ ਹੈ, ਜੇਕਰ ਆਹੀ ਤੁਹਾਡਾ ਹਾਲ ਚੱਲਦਾ ਰਹੇ, ਇਹ ਨਹੀਂ ਪਤਾ ਤੁਸੀਂ ਕਿੰਨੇ ਕੁ ਨੂੰ ਹਾਲੇ ਫੱਟੀ ਹੋਰ ਪੋਚਣੀ ਤੁਸੀਂ। ਔਰ ਅੱਗੇ
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਭਉਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਚੰਦਭਾਨ ਪਿੰਡ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ, ਸਰਪੰਚ ਸਾਹਿਬ ਤੇ ਉਹਨਾਂ ਦੀ ਫੈਮਿਲੀ ਵੀ ਮੌਜੂਦ ਹੈ ਇੱਥੇ। vishavdeep singh fazilka ਇੱਥੇ ਅੱਜ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਬਾਈ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ, ਜਿੰਨੇ ਤੁਹਾਡੇ ਸੱਚ ਦੇ ਸੁਨੇਹੇ ਨੂੰ ਦੇਖ ਰਹੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਇੱਥੇ ਆਏ ਹੋ ਘਟਨਾ ਤੋਂ ਬਾਅਦ ਕੀ ਕਾਰਨ ਕੀ ਰਿਹਾ ਜੋ ਇਹਨਾਂ ਤੇ ਇੰਨਾ ਤਸ਼ੱਦਦ ਹੋਇਆ, ਉਸ ਬਾਰੇ ਦੱਸੋ ਪਹਿਲਾਂ।
ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਜੀ, ਮੈਂ ਘਰੋਂ ਵੀ ਬੋਲਿਆ ਸੀ, ਤਾਂ ਮੈਂ ਜਿਸ ਦਿਨ ਇਹਨਾਂ ਦਾ ਲੱਗਿਆ ਧਰਨਾ ਲੱਗਿਆ, ਮੈਂ ਉਸ ਦਿਨ ਵੀ ਆਇਆ ਸੀ।
ਹੂੰ। ਹੂੰ।
ਔਰ ਜਿਹੜਾ ਕਹਿ ਲਓ ਅੱਜ ਮਿਲਣਾ ਸੀ, ਔਰ ਜਿਹੜੇ ਵੀਰ ਜੀ ਆ ਕੁਲਦੀਪ ਜੀ, ਅਸਲ 'ਚ ਮੈਨੂੰ ਤਾਂ ਪਤਾ ਹੀ ਧਰਨੇ ਵਾਲੇ ਦਿਨ ਲੱਗਿਆ ਵੀ ਇਹ ਕੁਲਦੀਪ ਫਸਿਆ।
ਹੂੰ ਅੱਛਾ।
ਇਹ ਨਾਲ ਮੇਰੀ ਲਗਭਗ 2018 ਤੋਂ ਬਣੀ ਹੋਈ ਹੈ।
ਹੂੰ
ਤਾਂ ਸਾਡੀ ਫੋਨ ਤੇ ਵੀ ਗੱਲ ਹੋਈ ਸੀ, ਰਾਤ ਹੀ ਹੋਈ ਸੀ। ਮੈਂ ਬਾਈ ਮੈਂ ਆਉਂਗਾ, ਤੇ ਕਹਿੰਦੇ ਜ਼ਰੂਰ ਆਇਆ ਜੀ। ਤਾਂ ਜਿਹੜਾ ਇਹ ਮਸਲਾ ਬਾਈ ਜੀ, ਸਹੀ ਮੈਨੇ ਤਾਂ ਇਹਦੇ ਵਿੱਚ ਨਾ ਆਪਾਂ ਪੁਲਿਸ ਦਾ ਨਹੀਂ ਕਹਿੰਦੇ, ਮੈਂ ਸਾਡੀ ਜਿਹੜੀ ਬੀਬੀ ਐਸਐਸਪੀ ਆ ਉਹ ਮਸਲੇ ਨੂੰ ਰੋਕ ਵੀ ਸਕਦੇ ਸੀ, ਉਹਨਾਂ ਨੇ ਆਪ ਹੀ ਵਧਾ ਲਿਆ।
ਜੀ, ਹੂੰ
ਰੱਬ ਜਾਣੇ ਤਜਰਬਾ ਨਹੀਂ ਜਾਂ ਪਤਾ ਨਹੀਂ ਵੀ ਇੱਕ ਜਿਵੇਂ ਸਿੱਧੇ ਐਸਐਸਪੀ ਲੱਗੇ ਤਾਂ ਕਰਕੇ ਇਹ ਚੀਜ਼ ਦਾ ਬੜਾ ਫਰਕ ਹੁੰਦਾ।
ਹੂੰ ਹੂੰ ਹੂੰ
ਔਰ ਜੇਕਰ ਐਸਐਸਪੀ ਜੀ ਚਾਹੁੰਦੇ ਐਡਾ ਮਸਲਾ ਨਹੀਂ ਬਣਨਾ ਸੀ। ਔਰ ਜਿਹੜਾ ਦੂਜਾ ਭਾਈ ਜਿਹੜਾ ਐਮਐਲਏ ਆ, ਮੋਲਕ ਐਮਐਲਏ, ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਹੁਣ ਤਾਂ ਭਾਵੇਂ ਮੁੱਕਰ ਗਿਆ ਵੀ ਆਹ ਕੰਮ ਮੈਂ ਨਹੀਂ ਕੀਤਾ ਤੇ ਆਹ ਉਹ ਕੰਮ ਨਹੀਂ ਕੀਤਾ।
ਹੂੰ ਹੂੰ
ਇਹ ਚਾਹੁੰਦੇ ਉਹ ਐਮਐਲਏ ਸੀ, ਇਹ ਸਰਪੰਚ ਸੀ, ਬਹਿ ਕੇ ਗੱਲ ਕਰ ਲੈਂਦੇ।
ਹੂੰ
ਐਡਾ ਇਹਨਾਂ ਨੇ ਪੰਜਾਬ 'ਚ ਮਸਲਾ ਪਾਤਾ, ਮਸਲਾ ਵਧਾਤਾ। ਬਾਅਦ ਦੇ ਵਿੱਚ ਉਹ ਜਿਹੜਾ ਕਹਿ ਲਓ ਜਿਵੇਂ ਕਹਿੰਦੇ ਹੁੰਦੇ ਨੇ ਵੀ ਸਾਰੇ ਆਪ ਤਾਂ ਪਾਸੇ ਨਿਕਲ ਗਏ, ਕੁੱਟਣ ਕਟਾਉਣ ਵਾਲੇ ਵੀ, ਮਸਲਾ ਦੂਜੀਆਂ ਧਿਰਾਂ ਦਾ ਵੀ ਬਣ ਗਿਆ।
ਹੂੰ
ਹੁਣ ਜਿਨ੍ਹਾਂ ਦੇ ਜਿਹੜੇ ਕਹਿ ਲਓ, ਮੈਂ ਤਾਂ ਉੱਦਾਂ ਹੀ ਕਿਹਾ ਸੀ ਭਾਈ ਮੈਂ ਠੀਕ ਆ, ਬਾਹਰ ਆ ਗਏ ਸਾਡੇ ਬੰਦੇ, ਪਰ ਮੈਨੂੰ ਨਹੀਂ, ਮੈਂ ਇਸ ਚੀਜ਼ ਤੋਂ ਨਹੀਂ ਖੁਸ਼ ਗਾ।
ਜੀ।
ਸਹੀ ਮਾਇਨੇ ਦੇ ਵਿੱਚ ਇਹ ਸੀ ਵੀ ਜਿਹੜੇ ਅਫਸਰਾਂ ਨੇ ਕਾਰਵਾਈ ਕੀਤੀ ਸੀ, ਕੁੱਟਿਆ ਸੀ, ਕਟਾਇਆ ਸੀ।
ਹੂੰ ਹੂੰ
ਇੱਥੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਗੋਲੀ ਚਲਾਈ ਸੀ ਉਹ ਤਾਂ ਧਾਰਾ ਲੱਗਣੀ ਚਾਹੀਦੀ ਸੀ, ਪਰ ਜਿਹੜਾ ਕਹਿ ਲਓ ਤਸ਼ੱਦਦ ਇਹਨਾਂ ਦੇ ਨਾਲ ਜਿਵੇਂ ਦੱਸ ਰਹੇ ਆ ਥਾਣਿਆਂ 'ਚ ਹੋਇਆ, ਜਿਵੇਂ ਬੰਦਿਆਂ ਦੇ ਵਿੱਚ ਜਾ ਕੇ ਸੀਏ ਸਟਾਫ 'ਚੋਂ ਇੱਕ ਮੁੰਡਾ ਜਿਹੜਾ ਉਹ ਪਤਾ ਨਹੀਂ ਜਿਹੜਾ ਦੂਜਾ ਇੱਥੇ ਕੀ ਨਾਂ ਜਿਹਦਾ ਹੁਣ ਵੀ ਧਰਨਾ ਲੱਗਣਾ 20 ਤਰੀਕ ਨੂੰ, ਉਹ ਵੀ ਦੱਸਦਾ ਗੋਰਾ, ਹਾਂ ਗੋਰਾ ਮੁੰਡਾ, ਉਹਦੇ ਨਾਲ ਵੀ ਤਸ਼ੱਦਦ ਹੋਇਆ।
ਹੂੰ ਜੀ।
ਇਹ ਜਿਹੜੇ ਤਸ਼ੱਦਦ ਕਰਨ ਵਾਲੇ ਸੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ। ਇਹ ਬਾਹਰ ਆਉਂਦੇ, ਉਹ ਨੌਕਰੀ ਤੋਂ ਬਾਹਰ ਜਾਂਦੇ, ਤਾਂ ਕਿ ਕੱਲ ਨੂੰ ਇਹੋ ਜਿਹਾ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਪੰਗਾ ਨਾ ਪੈਂਦਾ।
ਕਾਰਨ ਕੀ ਆ ਬਈ ਇਹਨਾਂ ਨੂੰ ਚੱਕਿਆ ਤੇ ਸਿੱਧਾ ਸਾਦਕ ਲੈ ਕੇ, ਕੀ ਸਾਦਕ ਟੌਰਚਰ ਕਰਨ ਦਾ ਅੱਡਾ ਬਣਾਇਆ ਹੁਣ?
ਭਾਈ ਸਾਹਿਬ ਵੇਖੋ, ਅੱਡੇ ਕੋਈ ਅੱਜ ਨਹੀਂ ਬਣੇ ਗਏ ਇਹ ਅੱਡੇ ਪਹਿਲਾਂ ਦੇ ਬੜੇ ਪੁਰਾਣੇ ਬਣੇ ਹੋਏ ਆ।
ਹੂੰ
ਜਦੋਂ ਮੇਰਾ ਪਰਚਾ ਸੀ ਮੈਨੂੰ ਵੀ ਲੈ ਗਏ ਸੀ।
ਹੂੰ ਹੂੰ
ਇਹ ਇਹਨਾਂ ਦਾ ਕੰਮ, ਉਹਦੇ ਇਹੀ ਬੀਬੀ ਸੀ ਐਸਐਸਪੀ ਜਦੋਂ ਪਰਚਾ ਪਿਆ, ਇਹ ਬੀਬੀ ਪੁੱਛਦੇ ਨਹੀਂ, ਦੱਸਦੇ ਨਹੀਂ, ਪਰਚਾ ਬਸ ਕੱਟਣਾ ਹੈਗਾ, ਪਰਚਾ ਕੱਟ ਕੇ ਭੇਜਣਾ ਹੈਗਾ।
ਹੂੰ ਹੂੰ ਜੀ।
ਹਾਂ, ਬਸ ਸੀਏ ਸਟਾਫ ਨੂੰ ਕਹਿ ਦਿਓ ਵੀ ਚੱਕ ਲਓ ਭਾਈ, ਜੋ ਹੁੰਦਾ ਕਰ ਦਿਓ।
ਹੂੰ
ਇਹ ਮਕਸਦ ਇਹ ਨਹੀਂ, ਇਹਦੇ ਨਾਲ ਪੁਲਿਸ ਵੀ ਬਦਨਾਮ ਹੁੰਦੀ ਹੈ। ਅਕਸਰ ਇੱਕ ਆਪਾਂ ਫਿਲਮਾਂ ਦੇ ਵਿੱਚ ਵੇਖਦੇ ਹਾਂ ਵੀ ਉਹ ਟੋਪੀ ਚੱਕ ਕੇ ਐਂ ਕਹਿੰਦੇ ਵੀ ਅਸੀਂ ਬਣਨੇ ਪੁਲਿਸ ਵਾਲੇ, ਪਰ ਜਿਹੜੇ ਅੱਜ ਪੰਜਾਬ 'ਚ ਹਾਲਾਤ ਪਏ ਪਏ ਆ, ਜਿਹੜੇ ਜਵਾਕ ਪੁਲਿਸ ਟੋਪੀ ਲੈਂਦੇ ਹੋਣੇ ਉਹ ਟੋਪੀ ਤੋਂ ਡਰਨ ਲੱਗ ਗਏ ਵੀ ਪੁਲਿਸ ਦਾ ਤਾਂ ਆਹ ਭਾਤ ਅਸੀਂ ਇਹੋ ਜਿਹਾ ਭਾਤ ਨਹੀਂ ਪਾਉਣਾ।
ਹੂੰ
ਇਹ ਤਾਂ ਪੁਲਿਸ ਵੀ ਬਦਨਾਮ ਕਰ ਰਹੇ, ਇੱਕ ਅਫਸਰ ਕਰਕੇ ਇੰਨੀ ਪੁਲਿਸ ਬਦਨਾਮ ਹੋਈ ਹੈ, ਕੋਈ ਖਾਲਾ ਜੀ ਦਾ ਵਾੜਾ ਨਹੀਂਗਾ।
ਹੂੰ
ਅਕਸਰ ਪੁਲਿਸ ਰਾਖੀ ਵਾਸਤੇ ਵੀ ਕਿਤੇ ਨਾ ਕਿਤੇ ਹੈਗੇ ਆ, ਪਰ ਆਹ ਕੀ ਰਾਖੀ ਹੈ ਜੇ ਆਪਾਂ ਇਹ ਮੰਨ ਲਓ ਜਿਵੇਂ ਇਹਨਾਂ ਨੇ ਇਹ ਦੱਸਦੇ ਆ ਚੱਡੇ ਪਾੜਦੇ ਇਹਦੇ, ਜਿਵੇਂ ਕੋਈ ਮੁੰਡਾ ਗੋਰਾ ਦੱਸਦਾ ਮੇਰੇ ਚੱਡੇ ਪਾੜ ਤੇ ਉਹਦੇ ਲੈਟਰਿੰਗ ਵਾਲਾ ਪਾਣੀ ਮੂੰਹ ਦੇ ਵਿੱਚ ਪਾਇਆ, ਵੀ ਇੰਨਾ ਤਸ਼ੱਦਦ ਢਾਉਣਾ ਕੀ ਗੱਲ, ਇਹ ਪਾਕਿਸਤਾਨ ਤੋਂ ਆਏ ਆ ਕੋਈ?
ਹੂੰ ਹੂੰ।
ਪੁੱਛ ਹੀ ਲੈਣਾ ਕੀ ਵੀਰ, ਕੋਈ ਆਪਣਾ ਪਿੰਡ ਕਿਹੜਾ ਵੈਸੇ?
ਚੰਦਭਾਨ।
ਪੱਕਾ ਪਿੰਡ ਆ ਕਿ ਕੋਈ ਪਾਕਿਸਤਾਨ ਤੋਂ ਆਏ ਆ?
ਨਹੀਂ ਜੀ, ਚੰਦਭਾਨ
ਜੱਦੀ ਪਿੰਡ ਆ ਇਹ?
ਜੱਦੀ ਪਿੰਡ ਹੈ ਇਹਨਾਂ ਦਾ। ਤੇ ਟੌਰਚਰ ਐਂ ਕਰਦੇ ਜਿਵੇਂ ਪਾਕਿਸਤਾਨ ਤੋਂ ਪੂਰੀ ਕੋਈ ਇੱਥੇ ਜਿਵੇਂ ਕੋਈ ਰਾਜ ਏਜੰਸੀ ਦਾ ਬੰਦਾ ਹੁੰਦਾ ਕਿਸੇ ਕੰਟਰੀ ਦਾ ਤੇ ਇੱਥੇ ਕੋਈ ਪੂਰੀ ਖਬਰ ਲੈਣ ਆਏ ਹੋਣ। ਇਹ ਮਕਸਦ ਨਹੀਂ, ਬਹਿ ਕੇ ਗੱਲ ਕਰਨ ਦਾ ਵੀ ਮਕਸਦ ਹੁੰਦਾ। ਇਹ ਕੰਮ ਕਦੋਂ ਹੁੰਦੇ ਆ? ਜਦੋਂ ਜਿਹੜੀਆਂ ਦੇਖੋ ਸਭ ਤੋਂ ਵੱਡੀ ਗੱਲ ਆ, ਘਾਹ ਨੂੰ ਜਾਂ ਫਸਲ ਨੂੰ ਚਰ ਕੇ ਕਦੋਂ ਲੈ ਕੇ ਜਾਂਦੇ ਆ? ਜਿਹੜੀ ਵਾੜ ਟੁੱਟ ਜੇ। ਜਦੋਂ ਵਾੜ ਨਾ ਹੋਊਗੀ ਤੁਹਾਡੀ ਫਸਲ ਬਰਬਾਦ ਹੋ ਜਾਂਦੀ ਹੈ। ਤੇ ਜਿਹੜੇ ਸਾਡੇ ਵਾੜ ਦੀ ਰਾਖੀ ਬੈਠੇ ਸੀ ਔਰ ਵਾੜ ਔਰ ਵਾੜ ਦੀ ਰਾਖੀ ਵਾਲੇ, ਇੱਕ ਵਾੜ ਦੀ ਰਾਖੀ ਵਾਲਾ ਤਾਂ ਦਿੱਲੀ ਸੀਗਾ, ਇਲੈਕਸ਼ਨ 'ਚ ਬਿਜੀ ਸੀਗਾ, ਤੇ ਜਿਹੜਾ ਵਾੜ ਬੈਠੀ ਸੀ ਉਹ ਵਾੜ ਪਾਸੇ ਹੋ ਗਈ। ਉਹ ਕਹਿੰਦੇ ਕਰ ਲਓ ਭਾਈ, ਤੁਸੀਂ ਤਾਂ ਸਾਨੂੰ ਬਚਾਉਣਾ। ਇਹ ਤੁਸੀਂ ਪੱਤਰਕਾਰ ਹੋ ਵੀਰ ਜੀ, ਇਹ ਗੱਲ ਨੂੰ ਤਾਂ ਮੰਨਦੇ ਹੋ ਨਾ?
ਜੀ ਬਿਲਕੁਲ।
ਲੀਡਰ ਦਾ ਕੰਮ ਹੁੰਦਾ ਸਾਨੂੰ ਇਹਨਾਂ ਕੰਮਾਂ ਤੋਂ ਬਚਾਉਣਾ, ਸਾਡੇ ਤੇ ਅੱਤਿਆਚਾਰ ਹੋਣ ਤੋਂ ਬਚਾਉਣਾ, ਤੇ ਅੱਤਿਆਚਾਰ ਇਹ ਬਹਿ ਕੇ ਕਰਾਈ ਜਾਂਦੇ। ਤੇ ਇਹ ਕਿਹੜੀ ਇਹਨਾਂ ਦੀ, ਮੈਂ ਤੁਸੀਂ ਦੱਸ ਦਿਓ ਮੈਨੂੰ, ਕਿਹੜੇ ਇਹਨਾਂ ਦੇ ਐਮਐਲਏ ਦਾ ਮਕਸਦ ਕੀ ਹੋ ਗਿਆ? ਤੇ ਫਿਰ ਤੇ ਇਹਦੇ ਜਿਹੜੇ ਹਿਸਾਬ ਨਾਲ ਜਿਵੇਂ ਸਰਕਾਰ ਚੱਲੀ ਜਾਂਦੀ, ਉਸ ਹਿਸਾਬ ਨਾਲ ਐਮਐਲਏ ਦੀ ਫੁੱਲ ਫਾਰਮ ਬਦਲ ਜੂਗੀ। ਇਹ ਫੁੱਲ ਫਾਰਮ ਇਹਨਾਂ ਹੀ ਚੱਲ ਪੈਣੀ ਆ।
ਤੁਹਾਡੀ ਗੱਲਬਾਤ ਹੋਈ ਹੈ ਇਹਨਾਂ ਨਾਲ, ਕੀ ਕੀ ਇਹਨਾਂ ਤੇ ਤਸ਼ੱਦਦ ਕੀਤਾ ਗਿਆ?
ਜੀ। ਤਸ਼ੱਦਦ ਵੀਰ ਜੀ ਸਹੀ ਮਾਇਨੇ ਤਾਂ ਗੱਲ ਇਹ ਆ ਵੀ ਜਿਵੇਂ ਇਹਨਾਂ ਨੇ ਮੈਨੂੰ ਦੱਸਿਆ ਉਸ ਹਿਸਾਬ ਨਾਲ ਤਾਂ ਇਹਨਾਂ ਨੂੰ ਘਰੇ ਨਹੀਂ ਬਹਿਣਾ ਚਾਹੀਦਾ। ਇਹਨਾਂ ਦਾ ਜਿਹੜੀ ਸਰਕਾਰ ਆ ਉਹ ਇਲਾਜ ਕਰਾ ਕੇ ਦੇਵੇ, ਔਰ ਜਿਹੜਾ ਇਲਾਜ ਆ ਉਹ ਰੈੱਡ ਕਰਾਸ 'ਚ ਹੋਣਾ ਚਾਹੀਦਾ। ਔਰ ਜਿਹੜੇ ਹਿਸਾਬ ਨਾਲ ਇਹ ਬੇਲੀ ਗੱਲਾਂ ਦੱਸੀ ਜਾਂਦਾ ਮੈਨੂੰ, ਉਹ ਹਿਸਾਬ ਨਾਲ ਤਾਂ ਡੀਸੀ ਸਾਹਿਬ ਨੂੰ ਘਰੇ ਭੇਜ ਕੇ ਇਹਨਾਂ ਦੀ ਫਾਈਲ ਤੇ ਇਹਨਾਂ ਦਾ ਜਿਹੜਾ ਲਾਇਸੈਂਸ ਆ ਉਹ ਦਿਨਾਂ ਦੇ ਵਿੱਚ ਬਣਾ ਕੇ, 2-3 ਦਿਨਾਂ ਦੇ ਵਿੱਚ ਬਣਾ ਕੇ ਇਹਨਾਂ ਦਾ ਲਾਇਸੈਂਸ ਇਹਨਾਂ ਨੂੰ ਮਿਲ ਜਾਣਾ ਚਾਹੀਦਾ, ਨਾਲ ਅਸਲਾ। ਔਰ ਜਿਹੜੀ ਸਿਕਿਉਰਿਟੀ ਆ ਉਹ ਹੁਣ ਇਹ ਮੈਨੂੰ ਕਹੀ ਜਾਂਦਾ, ਇਹਨਾਂ ਪਿੰਡ ਦੇ ਬੰਦਿਆਂ ਨੇ ਵੀ ਦੱਸਿਆ, ਉਹ ਕਹਿੰਦੇ ਜੀ ਹਾਲੇ ਬੰਦੇ ਗ੍ਰਿਫਤਾਰ ਨਹੀਂ ਹੋਏਗੇ। ਹੁਣ ਆਹ ਭੈਣ ਸਾਡੀ ਡਰੀ ਜਾਂਦੀ ਆ, ਉਹ ਕਹਿੰਦੇ ਵੀਰੇ ਵੀ ਪਹਿਲਾਂ ਹੀ ਅਸੀਂ ਤਾਂ ਇੰਨੇ ਤੰਗ ਹੋਏ ਆ, ਤੇ ਜਿਹੜੀ ਤੋੜ ਭੰਨ ਹੋਈ ਉਹ ਕਹਿੰਦੇ ਠੀਕ ਕਰਾਈ ਜਾਂਦੇ ਆ। ਤੇ ਹੁਣ ਜਿਹੜਾ ਇਹ ਕਹਿ ਲਓ ਵੀ ਮੈਨੂੰ ਤੇ ਇਹ ਲੱਗਦਾ ਵੀ ਜਿਹੜੀ ਫੋਰਸ ਆ ਜਾਂ ਮੰਨ ਲਓ ਮੁਲਾਜ਼ਮ ਕਹਿ ਲਈਏ ਆਪਾਂ, ਉਹ ਇਹਨਾਂ ਦੇ ਘਰ ਦੇ ਵਿੱਚ ਬਿਠਾਉਣੇ ਚਾਹੀਦੇ ਆ ਪੂਰੇ ਵੈਪਨ ਦੇ ਤਹਿਤ, ਜਾਂ ਵੈਪਨ ਪੂਰੇ ਹੋਣ, ਅਸਲਾਧਾਰੀ ਬੰਦੇ ਬਿਠਾਉਣ, ਚੰਗੇ ਬੰਦੇ ਬਿਠਾਉਣ ਵੀ ਹਾਂ ਭਾਈ ਬੈਠੇ ਹੋਣ ਇੱਥੇ।
ਜੀ,
ਇਹ ਸਰਕਾਰ ਨੂੰ ਸੋਚਣਾ ਚਾਹੀਦਾ। ਔਰ ਦੂਜੀ ਗੱਲ ਇਹ ਆ ਕਿ ਇਹੋ ਜਿਹੇ ਮਸਲੇ ਸਰਕਾਰ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰ ਦਿੰਦੇ ਆ। ਹੁਣ ਭਗਵੰਤ ਮਾਨ ਨੇ ਕੀ ਐਸਐਸਪੀ ਤੇ ਐਕਸ਼ਨ ਲਿਆ ਬਈ, ਤੇ ਕੱਲ ਨੂੰ ਕੀ ਉਹਨਾਂ ਨੂੰ ਕੀ ਤੁਸੀਂ ਦੱਸੋ ਨਾ ਮਹਾਰਾਜ, ਕਿ ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਮੰਨ ਲਓ ਮੈਂ ਠੇਡਾ ਖਾ ਕੇ ਡਿੱਗ ਪਿਆ, ਥੱਲੇ ਮੈਂ ਵੇਖਿਆ ਨਹੀਂ, ਜੇ ਠੇਡਾ ਹਲੇ ਡਿੱਗਿਆ ਨਹੀਂ ਮੈਂ ਪੂਰਾ, ਤਾਂ ਮੈਂ ਕੱਲ ਨੂੰ ਥੱਲੇ ਵੇਖਣਾ ਹੀ ਨਹੀਂਗਾ। ਹੁਣ ਉਹ ਬੀਬੀ ਲਗਭਗ 2-3 ਵਾਰੀ ਠੇਡਾ ਆ ਗਿਆ, ਉਹ ਠੇਡੇ 'ਚ ਆਪ ਤਾਂ ਡਿੱਗਦੇ ਨਹੀਂਗੇ, ਤੇ ਜਿਹਨੂੰ ਜਿੱਥੇ ਠੇਡਾ ਵੱਜਦਾ ਉੱਥੇ ਥਾਂ ਪੱਟੀ ਜਾਂਦੀ ਹੈ। ਪਹਿਲਾ ਥਾਂ ਮੇਰੀ ਪੱਟ ਹੈ, 3 ਜਣੇ ਸਾਡੀ ਉੱਥੇ, ਹੁਣ ਇਹਨਾਂ ਦੀ ਪੱਟਤੀ 40-45 ਜਣੇ ਦੀ, ਇੰਨੇ ਸੀ ਘੱਟ ਸੀ
41 ਜਾਣੇ ਸੀਗੇ,
41 ਜਣੇ, ਹੁਣ ਇਹਨਾਂ 'ਚ ਠੇਡਾ ਵੱਜਿਆ।
ਤਿੰਨ ਬੀਬੀਆਂ ਸੀ ਜੀ ਵਿੱਚ।
ਤਿੰਨ ਬੀਬੀਆਂ ਸੀ।
3 ਬੀਬੀਆਂ ਦੱਸ ਰਹੇ ਆ। ਹੁਣ ਇਹ ਗੱਲ ਇਹ ਆ ਵੀ ਤੁਸੀਂ ਜਾਂ ਤਾਂ ਭਾਈ ਕੋਈ ਗੱਲ ਕਰੋ, ਮੈਕ ਵੇਖ ਕੇ ਤਾਂ ਬਣ ਜਾਂਦੇ ਪੂਰਾ ਇਹ ਊਧਮ ਸਿੰਘ, ਮੈਕ ਵੇਖ ਕੇ ਪੂਰਾ ਇਹਨਾਂ ਨੇ ਗੱਲ ਕਰਨੀ ਹੈ ਦੇਸ਼ ਦੀ, ਜਦੋਂ ਮੈਕ ਦੂਰ ਹੋ ਗਿਆ ਨਾਲ ਦੀ ਨਾਲ ਜਨਰਲ ਡਾਇਰ ਬਣ ਜਾਂਦੇ ਇਹ। ਇਹ ਭਾਈ ਸਾਹਿਬ ਇਹਨਾਂ ਦੀ ਜਿਹੜੀ ਸਰਕਾਰ ਆ, ਇਹਨੇ
ਬਈ ਪ੍ਰਸ਼ਾਸਨ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ ਤੇ ਇਹ ਵੀ ਕਿਹਾ ਕਿ ਇਹਨਾਂ ਵੱਲੋਂ ਪ੍ਰਸ਼ਾਸਨ ਤੇ ਹਮਲਾ ਕੀਤਾ ਗਿਆ, ਉੱਤੇ ਇੱਟਾਂ ਚਲਾਈਆਂ ਗਈਆਂ, ਉਸ ਗੱਲ ਨੂੰ ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ?
ਮੈਂ ਹਲੇ ਇਹਨਾਂ ਨਾਲ ਇਸ ਮਸਲੇ ਤੇ ਮੈਂ ਕੋਈ ਗੱਲ ਨਹੀਂ ਕੀਤੀ। ਮੈਂ ਇੱਕ ਇਹ ਗੱਲ ਜ਼ਰੂਰ ਕਹੂੰਗਾ ਵੀ ਇਹ ਗੱਲ ਦੀ ਮੈਂ ਨਿੰਦਿਆ ਵੀ ਕਰਦਾ, ਹਲੇ ਇਹਨਾਂ ਤੋਂ ਮੈਂ ਪੁੱਛਿਆ ਨਹੀਂਗਾ। ਪਰ ਤੁਸੀਂ ਹੁਣ ਮੇਰੇ ਤੋਂ ਸਵਾਲ ਪੁੱਛੀ ਜਾਂਦੇ ਆ, ਮੈਂ ਤੁਹਾਡਾ ਮਾਈਕ ਚਲਾ ਕੇ ਮਾਰਿਆ ਹੀ ਨਹੀਂ। ਹੁਣ ਜੇ ਤੁਸੀਂ ਮੈਨੂੰ ਟੌਰਚਰ ਕੋਈ ਕਰੋਗੇ ਕੁਛ, ਫਿਰ ਹੀ ਗੱਲ ਇਹ ਆ। ਮੇਨ ਮਕਸਦ ਕੀ ਆ ਭਾਈ ਜੀ, ਧਰਨੇ ਲਾ ਆਪਾਂ ਵੇਖੀ ਜਾਂਦੇ ਇੱਥੇ ਡਲੇ ਚੱਲ ਗਏ, ਤੇ ਜਿੱਥੇ ਨੌਜਵਾਨਾਂ ਤੇ ਲਾਠੀਚਾਰਜ ਚੱਲਦਾ ਉੱਥੇ ਕਿਹੜੇ ਡਲੇ ਮਾਰਦੇ ਹੋ? ਕੱਲ੍ਹ ਨੂੰ ਅਧਿਆਪਕ ਬਹਿ ਜਾਂਦੇ ਆ, ਕਿਸਾਨ ਬਹਿ ਜਾਂਦੇ ਆ, ਮਜ਼ਦੂਰ ਬਹਿ ਜਾਂਦੇ ਆ, ਜਦੋਂ ਉੱਥੇ ਟੰਗਾਂ ਝਾੜਦੇ ਉਹਨਾਂ ਦੀਆਂ, ਉਹ ਕਿਹੜੇ ਇਹਨਾਂ ਤੇ ਡਲੇ ਚਲਾਉਂਦੇ ਆ? ਇਹ ਤਾਂ ਤੁਸੀਂ ਦੱਸੋ ਨਾ। ਡੱਲੇਵਾਲ ਸਾਹਿਬ ਬਿਮਾਰ ਪਏ ਸੀ, ਪੰਜਾਬ ਦੀ ਅੱਧੀ ਪੁਲਿਸ ਚੱਕਣ ਜਾ ਵੜੀ ਸੀ ਉਹਨਾਂ ਨੂੰ, ਉਹਨਾਂ ਨੇ ਕਿਹੜੇ ਲੋਕਾਂ ਨੇ ਗੋਲੀਆਂ ਚਲਾਈਆਂ ਸੀਗੀਆਂ, ਚੱਕਣ ਜਾਂਦੇ ਰਹੇ ਸੀ ਨਾ। ਇਹ ਪ੍ਰਸ਼ਾਸਨ ਦੀ ਗੱਲ ਆ, ਕਿਤੇ ਨਾ ਕਿਤੇ ਗੱਲ ਹੁੰਦੀ ਵੀ ਆ। ਹੁਣ ਇਹ ਚੀਜ਼ ਦਾ ਸਾਨੂੰ ਪਤਾ ਨਹੀਂ ਵੀ ਡਲੇ ਕੀ ਗੱਲ ਆ। ਪਹਿਲਾਂ ਤਾਂ ਗੱਲ ਹੁਣ ਜਿਹੜਾ ਕਹਿ ਲਓ ਸ਼ੁਰੂ ਵੇਖੋ ਕਿੱਥੋਂ ਹੋਇਆ, ਕੀ ਕੰਮ ਹੋਇਆ, ਇਹੀ ਗੱਲ ਮਸਲਾ ਨਿਬੇੜ ਦਿੰਦੇ ਤਾਂ ਹੋਣਾ ਹੀ ਨਹੀਂ ਸੀਗਾ। ਥਾਣਿਆਂ ਦੇ ਵਿੱਚ ਇਹੋ ਜਿਹੀਆਂ ਦਰਖਾਸਤਾਂ ਪਈਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਕਿੱਡੇ ਕੁ ਰੂਪ ਤਗੜੇ ਲੈ ਲੈਣੇ ਆ, ਤੇ ਉਹੀ ਦਰਖਾਸਤ ਉੱਥੇ ਨਿਬੜ ਜਾਣ। ਧਰਨੇ ਲਾ ਕੇ ਤਾਂ ਹੱਲ ਹੁੰਦੇ ਆ।
ਹੁਣ ਇਹਨਾਂ ਦੇ ਮਸਲੇ ਦਾ ਹੁਣ ਕੀ ਨਿਬੜਿਆ? ਬਾਹਰ ਆਏ ਆ ਕਿ ਇਹਨਾਂ ਦੇ ਕੇਸ ਜਿਹੜਾ ਸੀ ਉਹ ਖਾਰਜ ਕਰ ਦਿੱਤਾ ਗਿਆ, ਕੀ ਮਸਲੇ ਦਾ ਨਿਬੜਿਆ ਕੀ?
ਬਈ ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ, ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਵੀ ਇਹਨਾਂ ਦਾ ਮਸਲਾ ਹਾਲੇ ਕੀ ਹੋਇਆ ਕੀ ਨਹੀਂ।
ਵਾਈਡ ਕਰ ਦੇ ਜੀ।
ਪਰ ਆਹ ਜਿਹੜੀ ਬੀਬੀ ਐਸਐਸਪੀ ਸਾਹਿਬ ਆ, ਮੈਨੂੰ ਤਾਂ ਇਹ ਪਤਾ ਨਹੀਂ, ਇਹ ਬੀਬੀ ਆ ਨਾ ਕਾਂ ਟੰਗ ਕੇ ਰੱਖ ਦਿੰਦੇ ਵਿਚਾਲੇ, ਸਹੀ ਮਾਇਨੇ ਤਾਂ। ਹੁਣ ਸਾਡਾ ਵੀ ਇੱਕ ਕਾਂ ਟੰਗਿਆ ਪਿਆ, ਸਾਡਾ ਪਰਚਾ ਹੀ ਲਮਕੀ ਜਾਂਦਾ ਐਂ ਕਰਕੇ, ਕਦੇ ਐਂ ਹੋ ਜਾਂਦਾ ਕਦੇ ਐਂ, ਜਿੱਧਰ ਨੂੰ ਹਵਾ ਆਉਂਦੀ ਉਂ ਨੂੰ ਹੋ ਜਾਂਦਾ। ਹੁਣ ਇਹਨਾਂ ਦਾ ਪਰਚਾ ਵੇਖੋ ਕਿੱਥੇ ਜੇ ਲਮਕਦਾ।
ਤੁਹਾਡਾ ਖਾਰਜ ਹੋਇਆ ਬਾਈ ਜੀ ਪਰਚਾ?
ਨਹੀਂ, ਖਾਰਜ ਨਹੀਂ ਹਲੇ ਕੀਤਾ ਗਿਆ, ਸਿਰਫ ਸਾਨੂੰ ਜਿਹੜਾ ਬਾਹਰ ਕੀਤਾ ਗਿਆ ਗਾ, ਇੱਕ ਵਾਰੀ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ ਗਾ।
ਜੀ।
ਜਿਹੜਾ ਜਥੇਬੰਦੀਆਂ ਨਾਲ ਐਕਸ਼ਨ ਕਮੇਟੀ ਨਾਲ ਮੀਟਿੰਗ, ਜਿਹੜੀ ਮੀਟਿੰਗ ਹੋਈ ਆ ਡੀਸੀ ਸਾਹਿਬਾਨਾਂ ਦੀ, ਐਸਐਸਪੀ ਸਾਹਿਬਾਨ ਦੀ, ਤਾਂ ਉਹਦੇ 'ਚ ਇਹ ਕਹਿ ਦਿੱਤਾ ਗਿਆ ਵੀ ਇਹਨਾਂ ਦਾ ਪਰਚਾ ਜਿਹੜਾ ਉਹ ਖਾਰਜ ਕਰ ਦਿੱਤਾ ਜਾਵੇਗਾ। ਉਹ ਅਖਰਾਜ ਰਿਪੋਰਟ ਹੈ, ਕਦੋਂ ਦਿੰਦੇ ਆ ਇਹ ਹੁਣ ਅੱਗੇ ਪਤਾ ਲੱਗੇਗਾ। ਵੀ ਜਿਹੜਾ 17 ਤਰੀਕ ਨੂੰ ਧਰਨਾ ਲਾਉਣਾ ਸੀ ਉਸ ਬਾਰੇ ਅੱਜ ਡਿਸਕਸ਼ਨ ਹੋਈ ਹੈ ਜਾਂ ਨਹੀਂ ਹੋਈ, ਐਕਸ਼ਨ ਕਮੇਟੀ ਨਾਲ ਗੱਲਬਾਤ ਹੋ ਗਈ ਸੀ। ਮੈਂ ਜੇਲ੍ਹ 'ਚ ਸੀ, ਉਸ ਰਿਮਾਂਡ 'ਤੇ ਸੀਗਾ, ਉੱਧਰੋਂ ਹੀ ਮੈਨੂੰ ਲੈ ਕੇ ਆਂਦਾ। ਹਾਲੇ ਮੇਰੀ ਤਬੀਅਤ ਠੀਕ ਨਹੀਂ ਸੀਗੀ, ਤਾਂ ਕਰਕੇ ਵੀ ਮੈਂ ਤਾਂ ਕਰਕੇ ਵੀ ਐਕਸ਼ਨ ਕਮੇਟੀ ਨਾਲ ਗੱਲਬਾਤ
ਬੋਲਿਆ ਵੀ ਨਹੀਂ ਜਾ ਰਿਹਾ ਤੁਹਾਡੇ।
ਤੁਰਿਆ ਵੀ ਨਹੀਂ ਜਾਂਦਾ, ਤੁਰਿਆ ਵੀ ਨਹੀਂ ਜਾਂਦਾ।
ਹੋਈ ਨਹੀਂ, ਗੱਲਬਾਤ ਨਹੀਂ ਹੋਈ ਪੂਰੀ, ਤਾਂ ਕਰਕੇ ਅਸੀਂ।
ਬਾਈ ਪਰਿਵਾਰ ਵਿੱਚ ਸਹਿਮ ਦਾ ਕਿੰਨਾ ਕੁ ਮਾਹੌਲ ਆ ਜਦੋਂ ਇੰਨਾ ਤਸ਼ੱਦਦ ਹੁੰਦਾ ਉੱਤੇ ਪ੍ਰਸ਼ਾਸਨ ਵੱਲੋਂ, ਕਿੰਨਾ ਕੁ ਡਰ ਦਾ ਮਾਹੌਲ ਆ ਪਰਿਵਾਰ ਵਿੱਚ?
ਪੂਰੇ ਪਿੰਡ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਜੀ, ਪੂਰੇ ਪਿੰਡ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਇਹ ਤਾਂ ਲੋਕਾਂ ਦਾ ਧੰਨਵਾਦ ਆ, ਜਥੇਬੰਦੀਆਂ ਦਾ, ਹੋਰ ਜਿਹੜੇ ਲੋਕ ਵੀਰ ਹੈ vishavdeep ਵਰਗੇ ਜਾਂ ਹੋਰ ਵੀ ਵੀਰ ਹੈ ਜਿਹੜੇ ਕਿ ਸੱਚ ਦੀ ਆਵਾਜ਼ ਨੂੰ ਉੱਪਰ ਬੁਲੰਦ ਲੈ ਕੇ ਆਏ ਆ, ਬੁਲੰਦ ਕੀਤਾ, ਇਨਸਾਫ ਮਿਲਿਆ, ਇਨਸਾਫ ਮਿਲਣਾ ਚਾਹੀਦਾ ਜੀ ਹਰ ਇੱਕ ਨੂੰ।
ਕੋਈ ਤੁਹਾਡੇ ਕੋਲ ਆਗੂ ਆਇਆ ਕਿਸੇ ਪਾਰਟੀ ਦਾ ਜਾਂ ਕੋਈ ਲੀਡਰ ਤੁਹਾਡਾ ਹਾਲ ਪੁੱਛਣ ਕਿ ਇੰਨਾ ਤਸ਼ੱਦਦ ਹੋਇਆ, ਇੰਨਾ ਧੱਕਾ ਹੋਇਆ ਤੁਹਾਡੇ ਨਾਲ?
ਪੂਰੇ ਪਿੰਡ ਦੀ ਦੇਖੋ ਕਿਵੇਂ ਕਹਿਰ ਵਾਪਰਿਆ, 2 ਦਿਨ ਸਹਿਮ।
ਕਿਹੜੀ ਪਾਰਟੀ ਦਾ?
ਕਿਸੇ ਵੀ ਪਾਰਟੀ ਦਾ?
ਜਿਹਨੂੰ ਉੱਠਿਆ ਨਹੀਂ ਨਾ ਦੀਂਦਾ, ਉਹਨੂੰ ਬੈਠਾ ਵੀ ਨਹੀਂ ਦੀਂਦਾ।
ਹੂੰ
ਜਿੱਦੇ ਪੰਜਾਬ 'ਚ ਪੂਰਾ ਮਾਹੌਲ ਹੋ ਗਿਆ, ਜ਼ਖਮ ਵੀ ਆਪ ਦੇਣੇ ਤੇ ਮਲਮ ਵੀ ਆਪ ਲਾਉਣੀ।
ਹੂੰ
ਉਹ ਆਪਾਂ ਨੂੰ ਗਾਣੇ ਜਿਹੇ ਨਹੀਂ ਚੱਲਦੇ ਹੁੰਦੇ ਸੈਡ Song, ਉਹ 'ਚ ਪਹਿਲਾਂ ਕੁੜੀ ਧੋਖਾ ਦੇਗੀ, ਮੁੰਡਾ ਨਸ਼ੇ ਪੱਤੇ ਤੋਂ ਤੇ ਬਾਅਦ ਚ ਆ ਕੇ ਐਵੇਂ ਗਲ ਜੇ ਨਾਲ ਲਾ ਲੈਣਾ।
ਹੂੰ ਹੂੰ
ਹੁਣ ਜਿਹੜਾ ਕੰਮ ਦਿਮਾਗ ਹੀ ਹਿੱਲ ਗਿਆ ਜਿਹਦਾ, ਉਹ ਗੱਲ ਐ ਨਾਲ ਸੈੱਟ ਥੋੜਾ ਹੁੰਦਾ। ਗੱਲ ਇਹ ਆ ਵੀ ਜਦੋਂ ਇਹਨਾਂ ਨੂੰ ਜਿਹੜਾ ਨੁਕਸਾਨ ਹੋਣੇ ਸੀ ਉਹ ਤਾਂ ਇਹਨਾਂ ਦੇ ਹੋ ਗਏ, ਹੁਣ ਪੁੱਛੇ ਨਾਲ ਠੀਕ ਤਾਂ ਹੋਣੇ ਨਹੀਂ ਗੇ।
ਬਈ ਕਿਵੇਂ ਦੇਖਦੇ ਹੋ, ਤੁਹਾਡੇ ਤੇ ਵੀ ਇੰਨਾ ਤਸ਼ੱਦਦ ਹੋਇਆ, ਉਦੋਂ ਵੀ ਉਹੀ ਐਸਐਸਪੀ ਸੀ, ਹੁਣ ਵੀ ਉਹੀ ਐਸਐਸਪੀ ਆ।
ਭਾਈ ਜੀ, ਮੈਂ ਤਾਂ ਇਹ ਗੱਲ ਨੂੰ ਵੇਖਦਾ ਵੀ ਜਿੰਨਾ ਚਿਰ ਪ੍ਰਸ਼ਾਸਨ ਨੂੰ ਸਰਕਾਰ ਚਲਾਊਗੀ, ਇਹ ਅੱਜ ਨਹੀਂ ਚਲਾਉਣ ਲੱਗੀ, ਇਹ ਸਰਕਾਰ ਨਹੀਂ ਚਲਾਉਣ ਲੱਗੀ।
ਹੂੰ ਹੂੰ
ਰਾਜੇ ਮਹਾਰਾਜਿਆਂ ਤੋਂ ਕੰਮ ਚੱਲਿਆ। ਅੰਗਰੇਜ਼ਾਂ ਵੇਲੇ ਵੀ ਕੋਈ ਅੰਗਰੇਜ਼ ਆਪ ਥੋੜਾ ਸਜ਼ਾ ਦਿੰਦੇ ਸੀ, ਆਪ ਥੋੜਾ ਗੋਲੀਆਂ ਮਾਰਦੇ ਸੀ, ਗੋਲੀਆਂ ਮਰਵਾਉਂਦੇ ਸੀ। ਤੇ ਅੱਜ ਵੀ ਸਾਡੇ ਨਾਲ ਉਹੀ ਹੋਈ ਜਾਂਦਾ। ਸਾਡੇ ਤੇ ਤਸ਼ੱਦਦ ਹੋਣਗੇ, ਤੁਹਾਡੇ ਮੇਰੇ ਤੇ ਹਰ ਜਿਹੜਾ ਇੱਕ ਆਮ ਬੰਦਾ ਉਹ ਤੇ ਤਸ਼ੱਦਦ ਹੋਣੇ ਬਣਦੇ ਆ। ਇਹ ਤਸ਼ੱਦਦ ਕਿਉਂਕਿ ਇਹ ਜਿਹੜੇ ਕਹਿ ਲਓ ਨਾ, ਪਤਾ ਨਹੀਂ ਇਹ ਜਿਹੜੀਆਂ ਸੋਟੀਆਂ ਲਿਆਉਂਦੇ ਆ ਉਹ ਚੈੱਕ ਕਰਨ ਵਾਸਤੇ ਰੱਖੇ ਆ ਬੰਦੇ, ਆਮ ਬੰਦੇ। ਪਤਾ ਨਹੀਂ ਜਿਹੜੇ ਇਹਨਾਂ ਹਥਿਆਰ ਉਹ ਚੈੱਕ ਕਰਨ ਵਾਸਤੇ ਰੱਖੇ ਆ। ਖੌਰੇ ਕੋਈ ਇਹਨਾਂ ਨੂੰ ਡਾਕਟਰਾਂ ਦਾ ਵੀ ਇਹਨਾਂ ਨੂੰ ਭਾਈ ਤੁਸੀਂ ਤੰਗ ਪਰੇਸ਼ਾਨ ਕਰੋ, ਇਹਨਾਂ ਨੂੰ ਐਸਾ ਤੁਸੀਂ ਟੌਰਚਰ ਕਰੋ ਵੀ ਇਹ ਸਾਡੇ ਕੋਲੇ ਆਉਣ।
ਬਈ ਜਦੋਂ ਭਗਵੰਤ ਮਾਨ ਨੂੰ ਆਪਾਂ ਜਿਤਾਉਣਾ ਸੀ, ਪੂਰੇ ਪੰਜਾਬ ਨੇ ਵੋਟਾਂ ਪਾਈਆਂ, ਪੂਰੇ ਪੰਜਾਬ ਨੇ ਪਾਈਆਂ, ਉਦੋਂ ਪੂਰਾ ਪੰਜਾਬ ਹੀ ਚਲੋ ਆਪਾਂ ਗਿਣਦੇ ਹਾਂ, ਪੂਰੇ ਪੰਜਾਬ ਨੇ ਵੋਟਾਂ ਪਾਈਆਂ, ਉਦੋਂ ਇੱਕ ਲਹਿਰ ਸੀ ਲੋਕਾਂ ਦੇ ਵਿੱਚ ਕਿ ਤੀਜੀ ਧਿਰ ਆ, ਇਹਨੂੰ ਅਸੀਂ ਜਿਤਾਈਏ, ਇਹਨੂੰ ਅਸੀਂ ਜਿਤਾਈਏ।
ਮੈਂ ਨਹੀਂ ਪੰਜਾਬ ਦਾ ਜੀ। ਹੁਣ ਵੀ ਲਹਿਰ ਆ।
ਉਦੋਂ ਭਗਵੰਤ ਮਾਨ ਸਾਹਿਬ ਵੀ ਗੱਲਾਂ ਕਰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਬਣੂ, ਪਿੰਡਾਂ ਦੀਆਂ ਸੱਥਾਂ 'ਚ ਚੱਲੂਗੀ ਸਰਕਾਰ। ਪਰ ਆਹ ਸਰਕਾਰ ਦੇ ਵਿੱਚ ਏਡੀਆਂ ਵੱਡੀਆਂ ਘਟਨਾਵਾਂ ਹੋ ਰਹੀਆਂ, ਕਦੇ ਦਾਨਗੜ੍ਹ ਆਪਾਂ ਦੇਖਦੇ ਆ ਕਿ ਸਾਰਾ ਪਿੰਡ ਹੀ ਨਸ਼ਾ ਵੇਚਣ ਵਾਲਿਆਂ ਨੇ ਫੂਕਤਾ।
ਤੁਹਾਡਾ ਵਿਆਹ ਹੋਇਆ?
ਨਹੀਂ।
ਨਹੀਂ ਹੋਇਆ, ਤਾਂ ਕਰਕੇ ਹੁਣ ਜਦੋਂ ਤੂੰ ਵਿਆਹ ਕਰਾਉਣਾ ਹੈ ਨਾ, ਜੇ ਤੇਰੀ ਲਵ ਮੈਰਿਜ ਹੋਣੀ ਹੋਈ, ਤੇਰੇ ਜਿੰਨੇ ਗੱਲਾਂ ਦੇ ਪੁੱਲ ਨਹੀਂ ਬੰਨ੍ਹਣੇ ਕਿਸੇ ਨੇ।
ਹੂੰ
ਉਹ ਤੁਹਾਨੂੰ ਕੁੜੀ ਨੂੰ ਉਦੋਂ ਹੀ ਪਤਾ ਲੱਗੂ ਜਦੋਂ ਤੇਰੇ ਆ ਕੇ ਵਸੂਗੀ।
ਹੂੰ ਹੂੰ
ਇਹ ਕੰਮ ਇਹ ਆ ਵੀ ਜਦੋਂ ਪਸਮਾਉਣਾ ਹੁੰਦਾ ਉਦੋਂ ਬਹੁਤ ਕੁਝ ਹੁੰਦਾ। ਮੱਝ ਨੂੰ ਪੱਠੇ ਉਦੋਂ ਪਾਏ ਜਾਂਦੇ ਆ ਜਦੋਂ ਜਦੋਂ ਤਗੜੇ ਕਰਨੇ ਹੋਣ ਨਾ ਬੰਦੇ, ਉਦੋਂ ਚੋਗੇ ਵੀ ਸਿੱਟੇ ਜਾਂਦੇ ਆ।
ਹੂੰ
ਤਾਂ ਇਹ ਗੱਲਾਂ ਦੇ ਪੁੱਲ ਸੀ। ਲੋਕ ਕਹਿੰਦੇ ਬਸ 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 ਬਸ।
ਹੂੰ ਹੂੰ
ਲਹਿਰ ਤਾਂ ਹੁਣ ਵੀ ਚੱਲ ਪਈ ਆ। ਲਹਿਰ ਇੱਕ 27 ਦੀ ਝਾੜੂ ਦੀ ਆਉਣੀ ਆ, ਉਹ ਸਾਰਾ ਪੰਜਾਬ ਵੇਖੂਗਾ।
ਲਹਿਰ ਤਾਂ ਦਿੱਲੀ 'ਚ ਵੀ ਚੱਲੀ ਸੀ।
ਉਹ ਤਾਂ ਹੁਣ ਇੱਕ ਉਹ ਕਿਹੜੀ ਲਹਿਰ ਆ, ਉਹ ਤਾਂ ਥੋੜੀ ਜਿਹੀ ਲਹਿਰੀ ਸੀਗੀ ਜਿਹੜੀ ਉਹ ਸੁੱਖੇ ਲਈ ਨਹੀਂ ਲਹਿਰੀ ਬਣਾਉਣ ਦੇ ਦੁਕਾਨਾਂ ਤੇ। ਇਹ ਤਾਂ ਲਹਿਰ ਚੱਲਣੀ ਪੂਰੀ 140 ਦੀ ਸਪੀਡ ਤੇ।
ਅੱਛਾ। ਹੂੰ
ਪਹਿਲੀ ਵਾਰੀ ਕੋਈ ਮੁੱਖ ਮੰਤਰੀ ਵੇਖੋਗੇ, ਜਿਹੜਾ ਮੁੱਖ ਮੰਤਰੀ ਹਰੇ ਤਾਂ ਬਹੁਤ ਹੋਣਗੇ, ਪਰ ਕੋਮਾ 'ਚ ਪਹਿਲੀ ਵਾਰੀ ਕੋਈ ਜਾਊਗਾ। ਇਹ ਲਹਿਰ ਚੱਲਣੀ ਇਹਦੀ ਹਰਾਉਣ ਵਾਲੀ। ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਜਿੰਨਾ ਚਿਰ ਸਰਕਾਰਾਂ ਨੇ ਸਾਨੂੰ ਬਚਾਉਣਾ ਹੁੰਦਾ, ਤਾਂ ਜਦੋਂ ਸਰਕਾਰਾਂ ਆਪਦੇ ਬੰਦਿਆਂ ਨੂੰ ਬਚਾਉਣ ਲੱਗ ਜਾਂਦੀਆਂ, ਹਾਲਾਂਕਿ ਇਹਨਾਂ ਨੂੰ ਇਹ ਵੀ ਪਤਾ ਇੱਕ ਬੰਦੇ ਨੂੰ ਬਚਾਵਾਂਗੇ ਤਾਂ 99 ਬੰਦੇ ਸਾਥੋਂ ਪਾਸੇ ਹੁੰਦੇ ਆ, ਪਰ ਇਹ 99 ਨੂੰ ਕੁੱਟਦੇ, ਇੱਕ ਨੂੰ ਬਚਾਉਂਦੇ ਆ।
ਹੂੰ ਹੂੰ
ਕਿ ਉਹ ਤੇ ਚੰਦ ਰੁਪਈਆਂ ਪਿੱਛੇ, ਚੰਦ ਫੰਡ ਪਿੱਛੇ। ਤਾਂ ਇਹ ਚੀਜ਼ ਸਰਕਾਰ ਦੀ ਹਾਨੀ ਪੂਰੀ ਹੁੰਦੀ ਹੈ। ਦੂਜੀਆਂ ਸਰਕਾਰਾਂ ਵੀ ਇਸੇ ਤਰ੍ਹਾਂ ਹੀ ਹਰੀਆਂ, ਪਰ ਉਹਨਾਂ ਨੇ ਇੰਨਾ ਤਸ਼ੱਦਦ ਨਹੀਂ ਢਵਾਇਆ ਜਿੰਨਾ ਇਹ ਢਾਉਣ ਲੱਗ ਗਏ ਆ। ਹੁਣ ਲੋਕਾਂ ਦੀ ਮਜਬੂਰੀ ਵੇਖੋ, ਕਿਸਮਤ ਮਾਰੀ ਵੇਖੋ।
ਜਿਹੜੀਆਂ ਲੋਕਾਂ ਨੇ ਜਿਹੜੀਆਂ ਪਾਰਟੀਆਂ ਨੂੰ ਪੂਰੇ ਨੱਕ ਦੀਆਂ ਲਕੀਰਾਂ ਕਰਕੇ ਹਰਵਾਇਆ ਤੇ ਹੁਣ ਲੋਕ ਉਹਨਾਂ ਨੂੰ ਲਿਆਉਣ ਨੂੰ ਫਿਰਦੇ ਆ। ਇਹ ਤੁਸੀਂ ਵੇਖ ਲਓ ਵੀ ਕੀ ਲੋਕਾਂ ਦੇ ਇਹਨਾਂ ਤਾਂ ਲੋਕਾਂ ਨੂੰ ਇਹ ਕਹਿਤਾ ਵੀ ਲਓ, ਤਾਂ ਭਗਵੰਤ ਮਾਨ ਵਿੰਗੇ ਮੂੰਹ ਕਰਕੇ ਲੋਕਾਂ ਨੂੰ ਹਸਾ ਸਕਦਾ ਸੀ, ਤਾਂ ਲੋਕਾਂ ਨਾਲ ਹੋਣਾ ਤਾਂ ਹਾਲ ਇਹੀ ਚਾਹੀਦਾ ਸੀ, ਕਿਉਂਕਿ ਜਿਹੜੇ ਕਮੇਡੀ ਕਰਦੇ ਉਹਨਾਂ ਨੂੰ 2-2 ਰੁਪਈਏ ਦੇਈ ਦਿੰਦੇ ਆ, ਚੱਲ 10 ਦੇ ਦਿਓ, ਅੱਜ ਦੀ ਮਹਿੰਗਾਈ ਵਧੀ ਆ, ਪਰ ਵੋਟ ਨਹੀਂ ਦੇਣੀ ਹੁੰਦੀ। ਇਹਨਾਂ ਨੂੰ ਜਾ ਕੇ ਵੋਟ ਫੜਾ ਦਿਓ, ਤਾਂ ਗੱਲਾਂ ਵਾਲਾ ਸੀ, ਗੱਲਾਂ ਅਗਲਾ ਕਰਕੇ ਨਿਕਲ ਗਿਆ। ਪਰ ਜਿਹੜਾ ਇਹ ਵੀਰ ਆ, ਇਹਦਾ ਇੰਤਜ਼ਾਮ ਕੀਤਾ ਜਾਣਾ ਚਾਹੀਦਾ, ਇਹਦੇ ਮੁਲਾਜ਼ਮ ਘਰੇ ਬਿਠਾਉਣ, ਇਹਦੀ ਰਾਖੀ ਪੂਰੀ ਹੋਣੀ ਚਾਹੀਦੀ ਹੈ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਚਲੋ ਠੀਕ ਆ, ਤੁਹਾਨੂੰ ਸਰਕਾਰ ਦਾ ਡਰ ਨਹੀਂ, ਤੁਹਾਨੂੰ ਲੋਕਾਂ ਦਾ ਡਰ ਨਹੀਂਗਾ, ਪਾਵਰ ਆ ਤੁਹਾਡੇ ਕੋਲ। ਹੁਣ ਤੁਸੀਂ 58 ਸਾਲ ਤੁਹਾਡੇ ਕੋਲ ਪਾਵਰ ਹੈ, ਜੇਕਰ ਆਹੀ ਤੁਹਾਡਾ ਹਾਲ ਚੱਲਦਾ ਰਹੇ, ਇਹ ਨਹੀਂ ਪਤਾ ਤੁਸੀਂ ਕਿੰਨੇ ਕੁ ਨੂੰ ਹਾਲੇ ਫੱਟੀ ਹੋਰ ਪੋਚਣੀ ਤੁਸੀਂ। ਪਰ ਅੱਗੇ ਤੋਂ ਬੀਬੀ ਜੀ, ਕਿਉਂਕਿ ਇਹ ਤਾਂ ਪਤਾ ਲੱਗ ਗਿਆ ਵੀ ਸਰਕਾਰ ਦਾ ਧਿਆਨ ਤੁਹਾਡੇ ਵੱਲ ਨਹੀਂਗਾ, ਇਹ ਰੱਬ ਜਾਣਦਾ ਕਿਹੜੀ ਗੱਲ ਕਿ ਇੰਨੇ ਲੋਕਾਂ ਤੇ ਤਸ਼ੱਦਦ ਢਾਉਣੇ। ਹੁਣ ਉੱਥੋਂ ਚਲੋ ਸਾਨੂੰ ਪਤਾ ਵੀ ਸਾਡੇ ਤੇ ਪਰਚਾ ਹੋਇਆ ਫਾਜ਼ਿਲਕਾ ਦੇ ਵਿੱਚ, ਹੋਰ ਪਤਾ ਕੀ ਪਤਾ ਕਿੰਨੇ ਕੁ ਦੀ ਫੱਟੀ 'ਚ ਕਿੱਲ ਗੱਡੇ ਆ।
ਤੁਹਾਡਾ ਤਾਂ ਸਾਹਮਣੇ ਆ ਗਿਆ, ਚਲੋ।
ਸਾਡਾ ਸਾਹਮਣੇ ਆ ਗਿਆ, ਹੁਣ ਇਹਨਾਂ ਦਾ ਸਾਹਮਣੇ ਆ ਗਿਆ, ਹੋਰਾਂ ਦੇ ਕੀ ਪਤਾ ਕਿੰਨੇ ਕੁ ਫੱਟੀਆਂ 'ਚ ਕਿੱਲ ਗੱਡੇ ਪਏ ਆ। ਤਾਂ ਮੈਂ ਇੱਕ ਬੇਨਤੀ ਕਰਦਾ ਭੈਣ ਜੀ ਤੁਹਾਨੂੰ, ਤੁਹਾਡਾ ਕੰਮ ਜਿਹੜੇ ਤੁਹਾਡੇ ਇੱਕ ਪੈਨ ਨਾਲ ਲਿਖੇ ਹੋਏ ਤੁਹਾਡੇ ਸਾਈਨ ਜਿਹੜੇ ਹੋ ਜਾਂਦੇ ਆ, ਉਹ ਤੁਹਾਡਾ ਇੱਕ ਸਾਈਨ ਨਾ ਕਈਆਂ ਦੀ ਫੱਟੀ ਪੋਚਦਾ। ਤੇ ਭੈਣ ਮੇਰੀ, ਇਹ ਇੱਕ ਆਮ ਬੰਦਾ ਜਿਹੜਾ ਹੁੰਦਾ, ਇਹ ਮੈਂ ਕੋਈ ਮਾਣ ਹੰਕਾਰ ਨਾਲ ਗੱਲ ਨਹੀਂ ਕਹਿ ਰਿਹਾ ਸਰਦਾਰ ਜੀ, ਜਿਹੜਾ ਇੱਕ ਆਮ ਬੰਦਾ ਜਿਹੜਾ ਘਰੇ ਜੰਮਿਆ ਵੱਡਾ ਹੋਇਆ, ਬਸ ਉਹਨੇ ਕੋਈ ਦੁਨੀਆਦਾਰ ਨਾਲ ਉਹ ਨਹੀਂ ਕੀਤਾ, ਉਹਦੇ ਘਰ ਵਾਲੀ ਦਾ, ਉਹਦੇ ਬੱਚਿਆਂ ਦਾ, ਉਹਦੇ ਮਾਂ-ਬਾਪ ਦਾ, ਉਹਦੇ ਰਿਸ਼ਤੇਦਾਰਾਂ ਦਾ, ਉਹਦੇ ਪਿੰਡ ਵਾਲਿਆਂ ਦਾ, ਉਹਦੇ ਆਸੇ-ਪਾਸੇ ਦੇ ਲੋਕਾਂ ਦਾ, ਉਹੀ ਨਿਆਂ ਤੇ ਉਹ ਪੂਰਾ ਨਹੀਂ ਉਤਰਦਾ ਜਦੋਂ ਰੱਬ ਉਹਦਾ ਨਿਆਂ ਕਰਦਾ।
ਜੀ,
ਪਰ ਬੀਬੀ ਜੀ ਤੁਸੀਂ ਤਾਂ ਅਕਸਰ ਹੁਣ 23 ਜ਼ਿਲ੍ਹਿਆਂ ਦਾ ਨਿਆਂ ਦਿਓਗੇ, ਕਿੱਥੇ ਗੱਲ ਜਾਊਗੀ? ਭਗਵੰਤ ਮਾਨ ਦੇ ਬਰੋਬਰ ਕੁਰਸੀ ਡਹਿਣੀ ਤੁਹਾਡੀ ਪਰਮਾਤਮਾ ਦੇ ਘਰ ਦੇ ਵਿੱਚ। ਇਹਨੇ 3 ਕਰੋੜ ਲੋਕਾਂ ਦਾ ਨਿਆਂ ਦੇਣਾ, ਦੇਣਗੇ, ਯਾਦ ਰੱਖਿਆ ਜੀ, ਉੱਥੇ ਤਾਂ ਦੇਣਾ ਪੈਣਾ, ਇੱਥੇ ਨਾ ਦਿੱਤਾ ਤਾਂ। ਉਹਨੇ 3 ਕਰੋੜ ਲੋਕਾਂ ਦਾ ਨਿਆਂ ਦੇਣਾ ਤੇ 23 ਜ਼ਿਲ੍ਹਿਆਂ 'ਚ ਤੁਸੀਂ ਵੀ ਘੁੰਮ ਲਓਗੇ, 3 ਕਰੋੜ ਲੋਕਾਂ ਦਾ ਨਿਆਂ ਤੁਸੀਂ ਦੇਣਾ। ਉੱਥੇ ਫਿਰ vishavdeep ਵੀ ਯਾਦ ਆਊਗਾ, ਕੁਲਦੀਪ ਵੀ ਯਾਦ ਆਊਗਾ ਤੇ ਆਹ ਸਾਡੀ ਭੈਣ ਵੀ ਯਾਦ ਆਊਗੀ ਜਿਹੜੀ ਰੋਂਦੀ ਰਹੀ ਆ।
ਬਈ ਜਿਵੇਂ ਇੰਨੇ ਜਾਣਿਆਂ ਦੀ ਕੁੱਟਮਾਰ ਕੀਤੀ ਗਈ ਆ, 38 ਜਾਣਿਆਂ ਦੀ, ਤੁਸੀਂ ਹੋਰਾਂ ਨੂੰ ਵੀ ਮਿਲੇ ਹੋ, ਉਹਨਾਂ ਦੇ ਕੀ ਹਾਲਾਤ ਆ, ਕਿੰਨਾ ਕੁ ਸਹਿਮ ਦਾ ਮਾਹੌਲ ਆ, ਡਰ ਕਿੰਨਾ ਕੁ ਵਸਿਆ ਉਹਨਾਂ ਦੇ ਦਿਲ ਵਿੱਚ?
ਡਰ ਤਾਂ ਭਾਈ ਸਾਹਿਬ ਵਸਿਆ ਹੀ ਪਿਆ। ਹੁਣ ਇਹਨਾਂ ਨੇ ਪਤਾ ਨਹੀਂ ਇਹ ਕਹਿੰਦੇ ਵੀ ਫੋਰਸ ਲੱਗੀ ਇੱਥੇ, ਸੀਏ ਸਟਾਫ ਲੱਗੀ ਨਾ, ਪੱਕੀ ਲੱਗੀ ਆ ਸੀਏ ਸਟਾਫ।
ਪੱਕੀ ਲੱਗੀ ਵੀ ਆ,
ਹੁਣ ਇਹ ਕਹਿੰਦੇ ਵੀ ਸਾਨੂੰ ਇਹ ਨਹੀਂ ਪਤਾ ਸਾਨੂੰ ਚੱਕਣ ਵਾਸਤੇ ਰੱਖੀ ਆ ਵੀ ਸਾਨੂੰ ਕਾਹਦੇ ਵਾਸਤੇ। ਹੁਣ ਜੇਕਰ ਆਪਾਂ ਸਹੀ ਮਾਇਨੇ ਦੇ ਵਿੱਚ ਇਹ ਆ ਵੀ ਤੁਸੀਂ ਵਰਦੀ ਪਾਓ, ਬੰਦੇ ਬਿਠਾਓ, ਇਹਨੇ ਰਾਖੀ ਵਾਸਤੇ ਬਿਠਾਓ, ਪਰ ਐਡਾ ਵੀ ਕੋਈ ਮੈਂ ਕਹਿੰਦਾ ਵੀ ਬੰਦੇ ਨੂੰ ਨਹੀਂ ਹੋਣਾ ਚਾਹੀਦਾ। ਇੱਕ ਪ੍ਰਸ਼ਾਸਨ ਨੇ ਕੰਮ ਨੂੰ ਰੋਕਣਾ ਹੁੰਦਾ, ਕੋਰਟ 'ਚ ਲੈ ਕੇ ਜਾਣਾ ਹੁੰਦਾ, ਤੁਸੀਂ ਕੰਮ ਹੀ ਆਪ ਹੀ ਇੰਨਾ ਚੱਕਤਾ, ਇੰਨਾ ਤਾਂ ਕੋਈ ਲੀਡਰ ਨਹੀਂ ਚੱਕਦਾ ਜਿੰਨਾ ਤੁਸੀਂ ਚੱਕਤਾ। ਇਹ ਭਾਈ ਸਾਹਿਬ ਮੇਨ ਫਿਰ ਉੱਥੇ ਆ ਕੇ ਡਿੱਗੂਗੀ। ਜੈਤੋ ਦਾ ਐਮਐਲਏ ਇੱਕ ਇੰਟਰਵਿਊ ਦੇ ਕੇ ਨਿਕਲ ਗਿਆ ਬਾਹਰ, ਮੇਰਾ ਤਾਂ ਜੀ ਕੋਈ ਇਸ ਤਾਲੁਕਾਤ ਹੀ ਨਹੀਂ।
ਹੁਣ ਤੁਹਾਡੀ ਮੇਰੀ ਬਣਦੀ ਆ, ਮੈਂ ਤੁਹਾਨੂੰ ਇਹ ਕਹਾਂ ਵੀ ਤੁਸੀਂ ਇਹ ਕਹਿ ਦਿਓ ਵੀ ਭਾਈ ਤੁਹਾਡਾ ਕੋਈ ਸਾਡੇ ਨਾਲ ਲੈਣਾ ਦੇਣਾ ਨਹੀਂ। ਹੁਣ ਉਹ ਕਹਿੰਦੇ ਵੀ ਉਹ ਕਾਂਗਰਸੀ ਸੀ, ਤਾਂ ਕਾਂਗਰਸੀ ਤੇ ਚਰਨਜੀਤ ਚੰਨੀ ਤਾਂ ਆਪ ਰੋਂਦਾ ਰਿਹਾ ਸੀ ਵੀ ਭਾਈ ਮੇਰੇ ਨਾਲ ਐਂ ਕਰੀ ਜਾਂਦੇ, ਆਹ ਕਰੀ ਜਾਂਦੇ, ਕਿੰਨਾ ਉਹਨੂੰ ਤੰਗ ਕੀਤਾ। ਜਿਹੜਾ ਇੱਕ ਉਹ ਕਾਂਗਰਸੀ ਬੰਦਾ ਜਿਹਨੇ ਪੰਜਾਬ ਦੀ ਗੱਲ ਕੀਤੀ ਹੋਵੇ, ਤਾਂ ਜਿਹੜਾ ਕਹਿ ਲਓ ਵੀ ਇੱਕ ਸਾਬਕਾ ਮੁੱਖ ਮੰਤਰੀ ਹੋਵੇ, ਉਹ ਬੰਦਾ ਜਿਹੜਾ ਕਹਿ ਲਓ ਸਰਕਾਰ ਉਹਦੇ ਤੇ ਇੰਨਾ ਪਾਬੰਦੀਆਂ ਲਾਈ ਖੜੀ ਹੋਵੇ, ਤੇ ਇੱਕ ਜਿਹੜਾ ਕਾਂਗਰਸ ਦੇ ਵਿੱਚ ਲੀਡਰ ਵੀ ਨਹੀਂ ਹੈਗਾ, ਆਮ ਬੰਦਾ ਹੀ ਹੋਵੇ ਕਾਂਗਰਸ ਦੇ ਵਿੱਚ, ਉਹਦੀ ਇੰਨਾ ਪ੍ਰਸ਼ਾਸਨ ਕਿੰਨੀ ਕੁ ਮੰਨ ਲੂਗਾ? ਤੁਸੀਂ ਆਪ ਦੱਸੋ। ਆਪਾਂ ਲੈ ਲੈਂਦੇ ਹਾਂ ਕਾਂਗਰਸ ਦਾ ਕੋਈ ਬੰਦਾ ਅੱਜ ਦੇ ਮਾਹੌਲ ਦੇ ਵਿੱਚ ਕੋਈ, ਉਹਨੂੰ ਕਹਿੰਦੇ ਵੀ ਐਸਐਸਪੀ ਨੂੰ ਫੋਨ ਕਰ ਦਿਓ। ਜਿਹੜੀ ਅੱਜ ਦੀ ਸਰਕਾਰ ਦੇ ਵਿੱਚ ਪ੍ਰਸ਼ਾਸਨ ਨੇ ਸੁਣਵਾਈ ਕਰਨੀ ਆ, ਉਹ ਕਿਸੇ ਗੈਰ ਸਰਕਾਰ ਦੀ ਸੁਣਵਾਈ ਨਹੀਂ ਹੋ ਸਕਦੀ। ਐਮਐਲਏ ਤਾਂ ਪਾਸੇ ਹੋ ਗਿਆ, ਇਹ ਸਭ ਮਾਹੌਲ ਬਣਾ ਲਏ ਆ। ਹੁਣ ਇਹ ਜਿਹੜਾ ਭਾਈ ਸਾਹਿਬ ਕੁਲਦੀਪ ਸਿੰਘ ਜੀ ਬੈਠੇ ਆ, ਇਹਨਾਂ ਦਾ ਭਾਈ ਤੁਸੀਂ ਜਿਹੜਾ ਕਹਿ ਲਓ ਇੰਤਜ਼ਾਮ ਕਰੋ। ਇੱਕ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਇਹਨਾਂ ਦਾ ਜਿਹੜਾ ਅਸਲਾ ਲਾਇਸੈਂਸ ਆ ਉਹ ਬਣਵਾ ਦਿਓ। ਭਾਵੇਂ ਕੋਈ ਲੜਨਾ ਤਾਂ ਨਹੀਂਗਾ ਆਪਾਂ, ਪਰ ਅੱਗੋਂ ਜੇ ਉਹਨੂੰ ਡਰ ਆ, ਸੇਫਟੀ ਵਾਸਤੇ ਤਾਂ ਹਰ ਇੱਕ ਆਪਣਾ ਕਾਨੂੰਨ ਆ ਇਹ ਵੀ ਆਪਾਂ ਨੂੰ ਸੇਫਟੀ ਚਾਹੀਦੀ ਆ। ਤੇ ਉਹ ਜਿਹੜਾ ਤੁਸੀਂ ਕਹਿ ਦਿਓ ਵੀ ਭਾਈ ਸਾਹਿਬ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਜੇਕਰ ਕਿਤੇ ਮੁਲਾਜ਼ਮਾਂ ਦੇ ਘਰੇ ਲਾ ਸਕਦਾ 20-20 ਬੰਦੇ, ਤੇ ਕੋਈ 5 ਬੰਦੇ ਇਹਦੇ ਘਰੇ ਵੀ ਬਿਠਾ ਦੇਣ, 5 ਨਹੀਂ 3 ਬਿਠਾ ਦੇਣ, ਪਰ ਇਹਨਾਂ ਦੀ ਰਾਖੀ ਜ਼ਰੂਰ ਕਰਨ। ਕਿਉਂਕਿ ਮੈਂ ਦੂਜਿਆਂ ਨੂੰ ਤਾਂ ਹਾਲੇ ਨਹੀਂ ਮਿਲਿਆ ਵੀ ਉਹਨਾਂ 'ਚ ਡਰ ਦਾ ਮਾਹੌਲ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹਨਾਂ ਦੋਨਾਂ ਜੀਆਂ 'ਚ ਡਰ ਦਾ ਮਾਹੌਲ ਬਹੁਤ ਬਣਿਆ ਪਿਆ। ਇਹਨਾਂ ਦੋਨਾਂ ਜੀਆਂ ਵੱਲ ਸੋਚਿਆ ਜਾਵੇ। ਹੋਰ ਐਡਾ ਤਾਂ ਕੋਈ ਬੰਦਾ ਹੈ ਵੀ ਨਹੀਂ ਕੋਈ ਆ ਕੇ ਘਰੇ ਜਾਂ ਗਲ ਪੈ ਜਾਊਗਾ ਜਾਂ ਕੁਛ, ਉਹਨਾਂ ਨੂੰ ਨਹੀਂ ਪਤਾ ਸਾਰਾ ਪੰਜਾਬ ਬੈਠਾ, ਤਾਂ ਫਿਰ ਗੱਲ ਹੁਣ ਕਿੱਡੀ ਗੱਲ ਸੀ ਕਿੱਥੇ ਗਈ ਆ। ਤੇ ਜੇ ਹੋਰ ਕੋਈ ਘਰੇ ਆ ਕੇ ਗਲ ਪੈ ਜਾਊਗਾ ਤਾਂ ਗੱਲ ਹੀ ਮੈਂ ਕਹਿੰਦਾ ਪੂਰੇ ਨੈਸ਼ਨਲ ਲੈਵਲ ਤੇ ਪਹੁੰਚ ਜਾਣੀ ਹੈ। ਪਰ ਫਿਰ ਵੀ ਇਹਨਾਂ ਨੂੰ ਲੋੜ ਆ, ਇਹਨਾਂ ਨੂੰ ਬੰਦੇ ਘਰੇ ਬਿਠਾਓ ਪ੍ਰਸ਼ਾਸਨ ਦੇ।